ਗੁਰਦਾਸਪੁਰ ਦੀਆਂ ਤਿੰਨ ਖੱਡਾਂ ਸਮੇਤ ਪੰਜਾਬ ਦੀਆਂ 85 ਮਾਈਨਿੰਗ ਸਾਈਟਸ ਤੇ NGT ਦੇ ਵੱਲੋਂ ਲਗਾਈ ਗਈ ਪਾਬੰਦੀ, ਕੰਮ ਹੋਇਆ ਬੰਦ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਆਉਂਦੇ ਪਿੰਡ ਗਾਹਲੜੀ ਦੀ ਪੰਚਾਇਤ ਨੇ ਪ੍ਰਦੂਸ਼ਣ ਨੂੰ ਲੈ ਕੇ ਇੱਕ ਪਟੀਸ਼ਨ ਪਾਈ ਸੀ, ਜਿਸ ਪਟੀਸ਼ਨ ਤੇ ਸੁਣਵਾਈ ਕਰਦਿਆਂ NGT ਨੇ ਹੁਣ ਆਦੇਸ਼ ਦਿੱਤਾ ਹੈ ਕਿ ਅਗਲੇ ਹੁਕਮਾਂ ਤੱਕ ਤੁਰੰਤ ਪ੍ਰਭਾਵ ਦੇ ਨਾਲ ਮਾਈਨਿੰਗ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ, ਕਿਉਂਕਿ ਵਾਤਾਵਰਣ ਨੂੰ ਨੁਕਸਾਨ ਅਤੇ ਹੜ੍ਹ ਦੇ ਖਤਰੇ ਨੂੰ ਦੇਖਦਿਆਂ ਹੋਇਆਂ ਇਹ ਪਟੀਸ਼ਨ ਪਾਈ ਗਈ ਸੀ। ਹੁਣ NGT ਦੇ ਵੱਲੋਂ ਇੱਕ ਮਾਮਲੇ ਤੇ ਸੁਣਵਾਈ ਕਰਦਿਆਂ ਪੰਜਾਬ ਦੀਆਂ 85 ਮਾਈਨਿੰਗ ਸਾਈਟਸ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਸੰਬੰਧੀ NGT ਨੇ ਐਕਸ਼ਨ ਲੈਂਦਿਆਂ ਅਗਲੀ ਸੁਣਵਾਈ ਤੱਕ ਮਾਈਨਿੰਗ ਤੇ ਰੋਕ ਲਗਾ ਦਿੱਤੀ ਹੈ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ 'ਚ ਹੜ੍ਹ ਆਏ ਸੀ, ਇਸ ਵਿੱਚ ਗੁਰਦਾਸਪੁਰ ਦੇ ਰਾਵੀ ਦਰਿਆ ਦੇ ਨਾਲ ਲੱਗਦਾ ਇਲਾਕਾ ਵੀ ਕਾਫੀ ਪ੍ਰਭਾਵਿਤ ਹੋਇਆ ਸੀ। ਉਧਰ ਨਾਇਬ ਤਹਿਸੀਲਦਾਰ ਦੀਨਾਨਗਰ ਦਲਵਿੰਦਰ ਸਿੰਘ ਵੱਲੋਂ ਮੌਕੇ ਤੇ ਜਾ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ NGT ਦੇ ਹੁਕਮਾਂ ਤਹਿਤ ਇਹ ਖੱਡ ਬੰਦ ਕੀਤੀ ਗਈ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਜੇਕਰ ਕਿਸੇ ਵੱਲੋਂ ਖੱਡ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਨਹੀਂ, ਇਨਫੋਰਮੇਸ਼ਨ ਨਹੀਂ, ਵੈਸੇ ਸਾਨੂੰ ਆਰਡਰ ਹੈਗੇ ਆ ਮੌਕੇ ਤੇ ਚੈਕਿੰਗ ਕਰਨ ਦੇ, ਜਿੱਥੇ ਮਾਈਨਿੰਗ ਦੀ ਕੋਈ ਹੋਵੇ ਦਿੱਕਤ ਕਿਸੇ ਤਰ੍ਹਾਂ ਦੀ ਵੀ। ਅਸੀਂ ਸਿਰਫ ਇੱਥੇ ਰੂਟੀਨ ਚੈਕਿੰਗ ਵਾਸਤੇ ਆਏ ਸੀਗੇ। ਫਿਲਹਾਲ ਕੰਮ ਇੱਥੇ ਬੰਦ ਪਿਆ ਔਰ ਇਹਨਾਂ ਨੂੰ ਜਿਹੜੇ ਇੱਥੇ ਦੋ ਕਰਿੰਦੇ ਸੀਗੇ, ਉਹਨਾਂ ਨੂੰ ਸਿਰਫ ਹਦਾਇਤ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨਾਂ ਵਗੈਰਾ ਤੋਂ ਬਿਨਾਂ ਕੋਈ ਡੀਸਿਲਟਿੰਗ ਵਗੈਰਾ ਦਾ ਕੰਮ ਨਾ ਕੀਤਾ ਜਾਵੇ।
ਸਰਕਾਰ ਵੱਲੋਂ ਕੀ ਹੁਕਮ ਆਏ ਸਰ?
ਨਹੀਂ, ਸਰਕਾਰ ਵੱਲੋਂ ਤਾਂ ਹਮੇਸ਼ਾ ਹੀ ਹੁਕਮ ਇਹ ਹੈ ਕਿ ਇਲੀਗਲ ਹਾਂ, NGT ਦੇ ਹੁਕਮ ਮੈਂ ਪੜ੍ਹੇ ਨਹੀਂ, ਪਰ ਮੈਨੂੰ ਐਸਾ ਮਾਲੂਮ ਹੋਇਆ ਕਿ NGT ਵੱਲੋਂ ਬੰਦ ਕੀਤਾ ਹੋਇਆ ਕੰਮ ਫਿਲਹਾਲ ਕੀਤਾ ਗਿਆ।
NGT ਨੇ ਕੋਈ ਰੋਕ ਲਾਈ ਨਾ ਕੱਲ੍ਹ?
ਤਾਂ ਉਸ ਦੀ ਪਾਲਣਾ ਦੇ ਵਿੱਚ ਇੱਕ ਵਾਰੀ ਅਸੀਂ ਰੂਟੀਨ ਚੈੱਕਅਪ ਕਰ ਰਹੇ ਸੀਗੇ।
ਅੱਛਾ।
ਹਾਂਜੀ, ਤੇ ਫॉर the timing ਕੰਮ ਮੈਂ ਜਦੋਂ ਆਇਆ ਤਾਂ ਬੰਦ ਹੈਗਾ।
ਸਵੇਰੇ ਹੀ ਆਇਆ ਉਦੋਂ ਚੱਲਦਾ ਪਿਆ ਇਹ ਜੀ?
ਨਹੀਂ, ਸਵੇਰ ਦਾ ਮੈਨੂੰ ਪਤਾ ਨਹੀਂ ਕਿ ਸਵੇਰੇ ਇੱਥੇ ਹੈ ਸੀਗਾ ਨਹੀਂ, ਕਿਉਂਕਿ ਮੈਂ ਸਪੈਸੀਫਿਕਲੀ ਚੈੱਕ ਕਰਨ ਹੀ ਆਇਆ ਸੀਗਾ, ਤਾਂ ਇਸ ਟਾਈਮ ਬੰਦ ਹੈ ਔਰ ਹਦਾਇਤਾਂ ਸਭ ਨੂੰ ਕਰਤੀਆਂ ਗਈਆਂ ਕਿ ਜਦੋਂ ਤੱਕ ਅਗਲੇ ਕੋਈ ਹੁਕਮ ਨਹੀਂ ਆਉਂਦੇ ਤਾਂ ਕੋਈ ਕੰਮ ਨਹੀਂ ਜਾਰੀ ਹੋਊਗਾ ਇੱਥੇ।
ਜੇ ਚਲਾਉਂਦੇ ਆ ਫਿਰ
ਬਿਲਕੁਲ ਗੱਲ ਬਾਈ, ਜੋ ਵੀ ਹੁਕਮਾਂ ਤੋਂ ਉਲਟ ਕੋਈ ਕਾਰਵਾਈ ਕਰਨਗੇ ਤਾਂ ਫਿਰ ਨੇਚਰਲੀ ਕਾਨੂੰਨ ਆਪਣਾ ਕੰਮ ਕਰੂਗਾ।